ਮਾਨਤਾ ਪ੍ਰਾਪਤ ਹੈ ਉਹ।
ਇਹ ਸਰਕਾਰ ਦਾ ਵੀ ਬੇੜਾ ਬੈਠਾ ਪਿਆ ਹੈਗਾ, ਬੇੜਾ ਬੈਠਣ ਤੇ ਹੈਗਾ ਸਰਕਾਰ ਦਾ, ਜਿਹੜਾ ਤੁਹਾਨੂੰ ਆ ਗੋਲੀਆਂ ਲਾਤੇ।
ਸਰਕਾਰ ਨੂੰ ਪਤਾ ਲੱਗ ਗਿਆ, ਸਰਕਾਰ ਨੂੰ ਤਾਂ ਐ ਗੋਲੀ ਤੇ ਲਾਤੇ ਵੀ ਆਪੇ ਗੋਲੀ ਖਾਈ ਜਾਣਗੇ, ਜਵਾਕ ਨਹੀਂ ਜੰਮਣਗੇ, ਭੈਣ ਕਢਾਵੇ ਇੱਥੇ ਹੀ ਵਾਦੀ ਖੜ ਜੂਗੀ।
ਚਾਰ ਨੇ ਤਪਾ ਰੱਖਿਆ ਨਾ ਉਹਦੇ ਟੱਬਰ ਨੂੰ ਦੱਸ ਕੇ ਜਾਵੇ ਕੰਜਰ ਦਾ ਜਾਂਦਾ ਕਿੱਧਰ ਹੈਗਾ। ਦੁਖੀ ਕਰ ਮਾਰੇ ਨੇ ਤਾਂ ਕਾਕੇ ਦਾ ਕਰਤਾ ਪੈਂਦਾ ਗਾਹਾਂ ਕੱਸੀ ਦਾ ਹੋ ਗਿਆ ਪੈਂਦਾ ਗਾਹਾਂ ਪਾਣੀ। ਚੱਲ ਦੇਖਦਾ, ਟਾਈਮ ਵੀ ਬਹੁਤ ਹੋ ਗਿਆ, ਵੀਹ ਮਿੰਟ ਹੋ ਗਏ ਪਾਣੀ ਛੱਡੇ ਨੂੰ ਮੇਰੇ ਹਿਸਾਬ ਨਾਲ। ਹਾਂ, ਪੂਰੇ ਵੀਹ ਮਿੰਟ ਹੋ ਗਏ, ਹਾਲੇ ਤੱਕ ਨਹੀਂ ਆਇਆ, ਪਤਾ ਨਹੀਂ ਗਿਆ ਕਿੱਧਰ ਆ। ਬਹੂ ਨੂੰ ਪੁੱਛਿਆ ਘਰੇ, ਉਹ ਕਹਿੰਦੀ ਚਾਚਾ ਮੈਨੂੰ ਤਾਂ ਦੱਸ ਕੇ ਨਹੀਂ ਗਿਆ। ਅਬ ਦੇਖਦਾ ਜਾ ਕੇ ਉੱਥੇ ਕੋਠੇ ਕੋਲੇ ਨਾ ਬੈਠਾ ਹੋਵੇ। ਕੋਲੇ ਆ ਗਿਆ ਹੂ, ਇੱਥੇ ਵੀ ਨਹੀਂ ਆਇਆ। ਆ ਗਵਾਂਢੀਆਂ ਦੇ ਤਾਂ ਨਹੀਂ ਕੰਜਰ ਦਾ ਬੈਠਾ ਕਿਤੇ ਆਲੇ ਦਾਲੇ ਨਾ। ਯਾਰ ਕਿਹੜੇ ਅੱਜ ਕੱਲ ਸੀਰ ਸਵਾਂਦੇ, ਬਸ ਟਾਈਮ ਪਾਸ ਹੀ ਆ। ਡੂਢ ਲੱਖ ਪਹਿਲਾਂ ਲੈ ਗਿਆ, ਉੱਤੋਂ ਭੁੱਕੀ ਖਾਈ ਜਾਂਦਾ। ਮੇਰੇ ਹਿਸਾਬ ਨਾਲ ਵੀਹ ਤੀਹ ਹਜ਼ਾਰ ਦੀ ਤਾਂ ਇਹ ਭੁੱਕੀ ਖਾ ਜੂ ਸਾਲ ਚ, ਛੱਡਦਾ ਕੁਛ ਹੈ ਨਹੀਂ। ਗੋਲੀ ਫੜਾ ਦੇ ਗੋਲੀ ਖਾ, ਐਲਬਰਸ ਫੜਾ ਦੇ ਐਲਬਰਸ, ਟ੍ਰੈਮਾਡੋਲ ਫੜਾ ਦੇ, ਉਹ ਨਹੀਂ ਛੱਡਦਾ। ਦੁਖੀ ਕਰ ਮਾਰੇ। ਤੀਂਦਾ ਨਹੀਂ ਕੰਜਰ ਦਾ ਕਿਤੇ ਨਹੀਂ ਤੀਂਦਾ ਯਾਰ। ਗਿਆ ਕਿੱਧਰ ਅੱਜ? ਐ ਨਹੀਂ ਪਤਾ ਕਿਸੇ ਦਾ ਦੂਜੀ ਨਾਲ ਲੈਣ ਵਗ ਗਿਆ ਹੋਇਆ, ਸਰਕਾਰੀ ਹਸਪਤਾਲਾਂ 'ਚ ਮਿਲਦੀਆਂ ਜੀਵ ਵਾਲੀਆਂ, ਉਹ ਨਾ ਲੈਣ ਵਗ ਗਿਆ ਹੋਵੇ ਕੰਜਰ ਦਾ। ਆ ਦੇਖਦਾ ਆਊਗਾ ਤਾਂ ਹੈਗਾ, ਆ ਗਿਆ ਜਦੋਂ ਉਦੋਂ ਕਰਦਾ ਇਹਦੇ ਨਾਲ ਗੱਲ ਵੀ ਐ ਨਹੀਂ ਅੜੀਆ ਲੋਟ ਆਉਂਦਾ। ਇਹਦੇ ਨਾਲ ਤਾਂ ਭੈਣ ਕਢਾਵੇ ਹਿਸਾਬ ਹੀ ਕਰ ਲੈ, ਜਦੋਂ ਕੰਮ ਹੀ ਆਪ ਕਰਨਾਗਾ। ਚੱਲ ਦੁਖੀ ਕਰ ਲੈ ਭੈਣ ਦੇ ਜਾਰ ਦਾ।
ਲੇਟ ਹੋ ਗਏ ਅੱਜ, ਭੈਣ ਦੇ ਚਾਚਾ ਵੀ ਗਾਲਾਂ ਦੇਊਗਾ। ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ। ਆ ਗਿਆ?
ਹਾਂ।
ਹੋ ਗਿਆ ਟਾਈਮ?
ਹਾਂ, ਹੋ ਗਿਆ ਟਾਈਮ। ਓਹੋ।
ਆ ਗਿਆ ਤੂੰ ਲਾਇਆ ਸੀਗਾ।
ਚਾਚਾ ਸਪੀਡ ਤੇ ਵਾਲੀ ਤੇ ਆਇਆ, ਮੱਛਰ ਪੈਂਦਾ ਸੀਗਾ, ਮੈਂ ਆਖਿਆ ਕੋਈ ਅੱਖ ਮੂੰਹ ਚ ਨਾ ਵੜ ਜੇ ਮੱਛਰ, ਵਾਲੀ ਸਪੀਡ ਤੇ ਆਇਆ।
ਭੈਣ ਕਢਾਵੇ ਦੁਪਹਿਰਾ ਹੋਇਆ, ਇਹੋ ਜਿਹੇ ਵੇਲੇ ਕਿਹੜਾ ਹੁੰਦਾ ਮੱਛਰ? ਆਥਣ ਤੜਕੇ ਹੁੰਦਾ ਮੱਛਰ।
ਮੈਂ ਲੇਟ ਹੋ ਗਿਆ, ਮੈਂ ਕਿਹਾ ਚਾਚਾ ਗਾਲਾਂ ਦੇਊਗਾ, ਪਾਣੀ ਦੀ ਵਾਰੀ ਆਪਣੀ। ਕੈ ਮਿੰਟ ਰਹਿ ਗਏ ਛੱਡਣ ਦੇ?
ਪਾਣੀ ਦਾ ਮੈਂ ਛੱਡਿਆ, ਪਿੱਛੇ ਕਿਹੜਾ ਮਾਰਿਆ ਈ।
ਪਾਣੀ ਛੱਡਤਾ?
ਛੱਡਤਾ, ਅੱਧਾ ਘੰਟਾ ਹੋ ਗਿਆ ਪਾਣੀ ਛੱਡੇ ਨੂੰ।
ਤੇ ਫੇਰ ਮੇਰੀ ਤਾਂ ਘੜੀ ਗਲਤ ਹੋ ਗਈ ਹਨਾ, ਮੈਂ ਤਾਂ ਕਰ ਦੇਖਿਆ
ਤੇ ਮੈਨੂੰ ਐ ਦੱਸ ਵੀ ਤੂੰ ਗਿਆ ਕਿੱਧਰ ਸੀ? ਮੈਂ ਘਰੇ ਗਿਆ ਉੱਥੇ ਬਹੂ ਕੋਲੇ, ਉਹ ਕਹਿੰਦੀ ਮੈਨੂੰ ਤਾਂ ਪਤਾ ਨਹੀਂ ਕਿੱਧਰ ਗਿਆਗਾ।
ਓਏ ਬੰਗਾਂ ਨਾਲ ਸਾਡੀ ਕਿਹੜੀ ਬਣਦੀ ਹੁੰਦੀ ਐ ਯਾਰ, ਸਾਨੂੰ ਰਾਤ ਨੂੰ ਤੁਸੀਂ ਦੋ ਵਜੇ ਤੱਕ ਛੱਡ ਦਿਓਗੇ, ਬੰਗਾਂ ਨਾਲ ਸਾਡੀ ਕਿਹੜੀ ਬਣਦੀ?
ਮੈਂ ਤਾਂ ਤੈਨੂੰ ਟਾਈਮ ਨਾਲ ਹੀ ਪਾ ਦੇਣਾ।
ਤੜਕੇ ਉੱਠਣ ਸਾਰ ਅਸੀਂ ਭੱਜੇ ਆਉਨੇ ਆ ਹੈਂ।
ਮੈਂ ਤਾਂ ਤੈਨੂੰ ਸੱਤ ਵਜੇ ਤੈਨੂੰ ਘਰੇ ਭੇਜ ਦੇਣਾ।
ਓਏ ਤੂੰ ਤਾਂ ਮੈਨੂੰ ਚਾਚਾ ਭੇਜ ਦਿੰਦਾ, ਮੈਨੂੰ ਪਤਾ ਹੈ। ਉਹ ਪੌਂਡੋ ਸੌਣ ਵੀ ਦੇਵੇ ਬਾਰਾਂ ਇੱਕ ਵਜੇ ਤੇ ਕਰੋ ਕਲੇਸ਼ ਪਾਈ ਇਹਨੇ, ਤੂੰ ਜਵਾਚਾਂ ਦੀਆਂ ਫੀਸਾਂ ਨਹੀਂ ਭਰਦਾ, ਐ ਨਹੀਂ ਕਰਦਾ, ਇਹਨਾਂ ਨੇ ਕਾਇਦੇ ਪਾੜਤੇ, ਸਲੇਟ ਪਾੜਤੀ।
ਉਹ ਤਾਂ ਜੰਮਣੀ ਆ ਟਾਈਮ ਮੇਰਾ ਸਾਲਾ ਬਾਰਾਂ ਤੇਰਾਂ ਜੰਮ ਲਏ, ਤੈਨੂੰ ਪਤਾ ਨਹੀਂ ਸੀ।
ਬਾਲਾ ਓਏ ਅੱਠ ਤੱਕ ਹੀ ਵਾਲੇ ਨੇ ਜਵਾਕ।
ਬਾਰਾਂ ਨੇ ਬਾਰਾਂ।
ਓਏ ਕਣਕ ਵੱਧ ਮਿਲੂਗੀ ਤਾਂ ਉਹ ਰੱਖੇ ਨੇ।
ਕਣਕ ਦੇ ਮਾਰੇ ਤਾਂ ਜੰਮੀ ਗਏ ਆ ਯਾਰ, ਹੋਰ ਹੁਣ ਕੀ।
ਆ ਇੱਕ ਦੋ ਹੋਰ ਜੰਮ ਲਾ, ਡਿਪੂ ਕਰੀ ਆਜੂ,
ਕੁਛ ਨਹੀਂ ਹੁੰਦਾ ਜੇ ਕਣ ਜੇ ਕਣਕ ਵਧਾਤੀ ਤਾਂ ਹੋਰ ਚੱਕ ਦਿਆਂਗੇ ਰੇਸ।
ਮੈਂ ਡਿਪੂ ਕਰੀ ਦਵਾ ਦਾਂਗੇ ਆਪਾਂ।
ਕੋਈ ਗੱਲ ਤੇ ਹੋਰ ਦੱਸ।
ਵਧੀਆ।
ਮੇਰੇ ਨਾਲ ਤਾਂ ਯਾਰ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੇਰੇ ਨਾਲ ਤਾਂ ਉਹਦੀ ਲੜਾਈ ਹੋ ਗਈ ਤੇਰੇ ਵਾਲੀ ਭਰਜਾਈ ਦੀ। ਮੈਂ
ਉਹ ਮੁਸ਼ਕ ਮਾਰੀ ਜਾਂਦਾ, ਪਰੇ ਹੋ ਕੇ ਗੱਲ ਕਰ ਦਾਰੂ ਦਾ।
ਚਲ ਉਹ ਤਾਂ ਮੈਂ ਕੋਈ ਉਹ ਰਾਤ ਤਾਂ ਫਿਰ ਤੈਨੂੰ ਪਤਾ ਹੀ ਹੈ, ਰਾਤ ਕੀ ਰੋਜ਼ ਹੀ ਡੱਕੇ ਹੁੰਦੇ ਆ।
ਰਾਤ ਡੱਕਿਆ ਸੀ?
ਉਹ ਪਤਾ ਕੀ ਗੱਲ ਹੈ, ਮੈਨੂੰ ਕਹਿੰਦੀ ਤੂੰ ਗੋਲੀ ਖਾਣਾ ਹੈ,
ਅੱਛਾ,
ਗੋਲੀ ਖਾਣਾ ਜੀ ਵਾਲੀ ਮੈਨੂੰ ਕਹਿੰਦੀ।
ਉਹ ਤਾਂ ਫਿਰ ਖਾਣਾ ਤੂੰ।
ਮੈਂ ਮੈਂ ਫਿਰ ਮੈਂ ਕਿਹੜਾ ਮੁੱਕਰਦਾ, ਮੈਂ ਆਖਿਆ ਤੂੰ ਇਹ ਮੈਨੂੰ ਕੀ ਹਟਾ ਦੇਂਗੀ ਗੋਲੀ ਖਾਣੋਂ ਹੈ?
ਹਾਂ,
ਮੈਂ ਸਰਕਾਰੀ ਨਸ਼ਾ ਕਰਦਾ, ਮੈਂ ਗੈਰ ਥੋੜੀ ਕਰਦਾ, ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਉਹ।
ਇਹ ਸਰਕਾਰ ਦਾ ਵੀ ਬੇੜਾ ਬੈਠਾ ਪਿਆ ਹੈਗਾ, ਬੇੜਾ ਬੈਠਣ ਤੇ ਹੈਗਾ ਸਰਕਾਰ ਦਾ, ਜਿਹੜਾ ਤੁਹਾਨੂੰ ਆ ਗੋਲੀਆਂ ਲਾਤੇ।
ਹਾਂ, ਸਰਕਾਰ ਨੂੰ ਪਤਾ ਲੱਗ ਗਿਆ, ਸਰਕਾਰ ਨੂੰ ਤਾਂ ਐ ਗੋਲੀ ਤੇ ਲਾਤੇ ਵੀ ਆਪੇ ਗੋਲੀ ਖਾਈ ਜਾਣਗੇ, ਜਵਾਕ ਨਹੀਂ ਜੰਮਣਗੇ, ਭੈਣ ਕਢਾਵੇ ਇੱਥੇ ਵਾਦੀ ਖੜ ਜੂਗੀ। ਹੈਂ
ਆਬਾਦੀ ਕੇ ਖੜ ਜੋ ਤਾਂ ਭੈਣ ਦਾ ਜਰਾ ਮੁੰਡੇ ਰਹਿੰਦੇ ਹੋਗੇ।
ਓਏ ਚੱਲ ਤੂੰ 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 ਛੱਡ ਚਾਚਾ ਛੱਡ ਪਰੇ, ਮੈਂ ਜਾ ਕੇ ਆਵਾਂ ਮਗਰ ਫਿਰ।
ਜਾ ਜਾ ਕੇ ਗੇੜਾ ਮਾਰ ਕੇ ਆ,
ਤੇ ਕਹੀ
ਕਈ ਇੱਥੇ ਪਈ ਹੋਊਗੀ ਦੇਖ ਲਾ।
ਤੇ ਉਹ ਸੱਚ ਮੈਨੂੰ ਐ ਤਾਂ ਦੱਸ ਦੇ ਕਾਏ ਕਿੱਲੇ ਰਮਾਉਣੇ ਆ?
ਕਿੱਲੇ ਦਾ ਆਪਣੇ ਦੋ ਚ ਪੈਂਦਾ ਉਹ ਜਾ, ਤੈਨੂੰ ਕਿੱਲੇ ਦਾ ਕੀ, ਉਹਦਾ ਪਈ ਜਾਂਦਾ ਗਾ।
ਮੈਂ ਮੇਰੀ ਗੱਲ ਸੁਣ ਲੈ, ਝੂਠ ਨਹੀਂ ਮਾਰਦਾ। ਹੁਣ ਜੇ ਚਾਰ ਕਿੱਲੇ ਰਮਾਉਣੇ ਤਾਂ ਚਾਰ ਕੈਪਸੂਲ ਖਾਊਂਗਾ, ਤੂੰ ਐ ਦੱਸ ਵੀ ਕਾਏ ਰਮਾਉਣੇ ਆ। ਇੱਕ ਰਾਤ ਮੈਂ ਉਹਦੇ ਨਾਲ ਲੜ ਪਿਆ, ਪੇਗ ਜਾ ਲਾਈ ਫਿਰਦਾ ਨਾ, ਰਾਤ ਮੈਂ ਲੜ ਪਿਆ ਉਹਦੇ ਨਾਲ।
ਹਾਂ ਸ਼ਾਬਾਸ਼। ਅੱਛਾ, ਦਾਰੂ ਵੀ ਟੰਗੀ ਫਿਰਦਾ।
ਉਹ
ਮੈਂ ਜਦੋਂ ਤੈਨੂੰ ਕਿਹਾ ਸੀ ਸੀਰ ਕਰਨ ਤੋਂ ਪਹਿਲਾਂ ਵੀ ਮੇਰੇ ਖੇਤ 'ਚ ਦਾਰੂ ਪੀ ਕੇ ਆਉਣਾ ਨਹੀਂ, ਤੂੰ ਇੱਥੇ ਨਾਲ ਟੰਗੀ ਫਿਰਦਾ ਇਹਨੂੰ।
ਉਹ ਚਾਚਾ ਯਾਰ ਕੀ ਕਰਾਂ, ਉਹ ਲੜ ਪਿਆ ਯਾਰ ਜਦੋਂ ਕੀ ਕਰਾਂ ਯਾਰ ਮੈਂ ਹੈ।
ਲੜਨ ਉਹਨੂੰ ਦੋਸ਼ ਨਹੀਂ, ਬੈਲ ਵਾਲੇ ਕਰਦਾ ਤੂੰ।
ਚੱਲ ਮੈਂ ਕੋਈ ਨਾ,
ਦਸ ਵਜੇ ਤੋਂ ਪਹਿਲਾਂ ਲਿਆਂਦੀ, ਮੇਰੀ ਗੱਲ ਸੁਣ ਲੈ। ਹੁਣ ਉਹ ਹੁਣ ਮੈਂ ਜਾਂਦਾ ਨਹੀਂ ਤੇਰੇ ਨਾਲ, ਉੱਥੇ ਜਾ ਕੇ ਬੇਇੱਜ਼ਤੀ ਕਰਵਾ ਦਿੰਦਾ ਮੇਰੀ।
ਹਾਂ ਹਾਂ ਉਹ ਚੱਲ ਉਹ ਤਾਂ ਹੁਣ ਦੇਖੀ ਜਾਊਗੀ ਆਪੇ ਆਊਗੀ,
ਤੇ ਉਹ ਪਾਲੇਗਾ ਕਿਵੇਂ ਹੁਣ ਜਿਹੜੇ ਬਾਰਾਂ ਜੰਮੀ ਬੈਠਾ।
ਉਹ ਆਪੇ ਭੈਣ ਕਢਾਉਣਗੇ, ਇੱਕ ਦੂਜੇ ਦੇ ਵਿੱਚ ਵੱਜ ਵੱਜ ਕੇ ਪਲ ਜਾਣਗੇ ਯਾਰ। ਉਹਨਾਂ ਨੇ ਕੀ, ਸਾਡੇ ਤਾਂ ਜਵਾਕ ਆਈ ਹੁੰਦੇ ਨੇ, ਅੱਧਿਆਂ ਦੇ ਕੱਛਾਂ ਹੁੰਦੀਆਂ, ਅੱਧਿਆਂ ਦੇ ਹੁੰਦੀਆਂ ਨਹੀਂ।
ਚੱਲ ਬਾਗ ਜਾ, ਮੈਨੂੰ ਮੈਂ ਤਾਂ ਕੀ ਲੈਣਾ, ਜਾ ਕੇ ਗੇੜਾ ਮਾਰਿਆ ਪਿੱਛੇ ਪੀਆ।
ਤੇ ਮੈਂ ਪਾਣੀ ਪਾਣੀ ਪੂਣੀ ਪੀ ਕੇ ਤੇ ਫਿਰ ਮੈਂ ਜਾਂਦਾ ਹੈ। ਦੋ ਤਾਂ ਚੱਕੀ ਲੱਗੇ ਖਾ।
ਐ ਜਰਾ ਕਿੱਥੇ ਠੱਠ ਕਰਿਆਂਗੇ, ਟਾਈਮ ਨਾ ਆਉਂਦਾ ਨਹੀਂ। ਉਹ ਬਾਗ ਜਾ ਹੁਣ, ਗੇੜੇ ਖਾਈਏ ਨਾ,
ਉਹ ਖੜ ਜਾ ਯਾਰ ਚਾਚਾ ਯਾਰ, ਤੂੰ ਵੀ ਨਾ ਹੋਰ ਹੀ ਮਾਰੀ
ਅੱਧਾ ਘੰਟਾ ਬਾਰੀ ਦੇ ਉਹ ਲੰਘ ਜੂ। ਨਾਲ ਤੇ ਜਾਈ ਪਿੱਛੇ ਨਾਲ ਨਾੜੀ ਪਈ ਹੋਵੇ,
ਕਹੀ।
ਇੱਥੇ ਪਈ ਹੋ ਆ ਪਈ ਆ।
ਮੈਂ ਗਿਆ ਤੇ ਆਇਆ ਬਸ। ਤੇ ਤੂੰ ਚਾਹ ਚੂ ਚੱਕ ਲਿਆ ਫਿਰ,
ਚੰਗੀ ਤਰ੍ਹਾਂ ਮਾਰਾਂ ਗੇੜਾ। ਚਾਹ ਤਾਂ ਮੈਂ ਚੱਕ ਲਿਓ, ਫੱਟੀ ਪੁੱਟੀ ਦੇਖ ਲਈ ਕਿ ਇਹਦੇ ਲੀਕ ਨਾ ਹੋਵੇ ਉੱਥੇ।
ਮੈਂ ਚਿੰਤਾ ਨਾ ਕਰ ਤੂੰ।
ਯਾਰ ਡੱਕਿਆ ਰਹਿੰਦਾ ਸਾਰਾ ਦਿਨ। ਇਹ ਮੈਂ ਇਹਦਾ ਸੀਰੀ ਲੱਗਿਆ ਹੋਇਆ, ਇਹ ਮੇਰਾ ਹੀ ਲੱਗਿਆ। ਇਹਨੇ ਮੈਨੂੰ ਰੱਖਿਆ ਹੋਇਆ, ਮੈਂ ਨਹੀਂ ਇਹਨੂੰ ਰੱਖਿਆ। ਕਾਹਨੂੰ ਕਿਹਾ ਸੀ ਭਾਣ ਕਢਾਵਾ ਨੂੰ ਵੀ ਇਹ ਨਸ਼ੇ ਪੱਤੇ ਵਾਲਾ ਬੰਦਾ, ਇਹਨੂੰ ਨਾਰ ਲਾਓ ਨਾਰ ਲਾਓ, ਨਹੀਂ ਹਟੇ ਜਵਾਕ ਜੇ। ਅਗੇ ਬੰਦਾ ਵਧੀਆ ਸਿਆਣਾ ਗਾ, ਆ ਦੇਖ ਲਓ ਸਿਆਣਪਣਾ।
ਆ ਗਿਆ ਯਾਰ, ਮਤਲਬ ਟਾਈਮ ਵਾਹਵਾ ਹੋ ਗਿਆ ਯਾਰ, ਅੱਖ ਲੱਗ ਗਈ ਪੈ ਪੈ ਦੀ। ਬੱਲੇ ਬੱਲੇ, ਚਾਰ ਵੱਜ ਗਏ, ਪਾਣੀ ਦਾ ਦੋ ਘੰਟਿਆਂ ਦੀ ਬਾਰੀ ਸੀ। ਮਤਲਬ ਕੀੜਾ ਕਹਿੰਦੇ ਤਾਂ ਹਜੇ ਬੌੜੀ ਨਹੀਂ, ਮੈਨੂੰ ਐ ਸ਼ੱਕ ਪੈਂਦਾਗਾ। ਇੱਧਰ ਵੀ ਨਹੀਂ ਦੀਂਦਾ ਕਿਤੇ, ਨਾਲ ਤੇ ਪਿੱਛੇ ਵੀ ਨਹੀਂ ਦੀਂਦਾ ਯਾਰ। ਦੇਖਦਾ ਫੋਨ ਨਾਲ ਲਾ ਕੇ ਦੇਖਾਂ ਕਿੱਧਰ ਵਗ ਗਿਆ ਪਾਣੀ ਦਾ। ਭੈਣਾ ਤਿੰਨ ਘਰ ਅੱਗੇ ਵੱਢ ਕੇ ਲੈ ਗਿਆ, ਉਹ ਪਿੱਛੇ ਗਈ ਨਹੀਂ ਮੁੜਿਆ। ਨੰਬਰ ਯਾਰ ਉਹਦਾ ਤੀਜੇ ਦਿਨ ਨੰਬਰ ਬਦਲਦਾ ਦਾ ਇੱਕ ਤਾਂ। ਹੈਲੋ, ਉਹ ਕਿੱਥੇ ਆ? ਹੈਂ, ਫਿਰਦਾ ਕਿੱਥੇ ਆ ਤੂੰ? ਕਿੱਥੇ ਆ ਤੂੰ?
ਚਾਚਾ ਮੈਂ ਬਸ ਆਈ ਜਾਂਦਾ, ਆਪਣੀ ਨਹਿਰ ਤੇ ਗਿਆ ਹੋਇਆ, ਕਿਤੇ ਨਹੀਂ ਟੁੱਟਿਆ, ਸਾਰਾ ਓਕੇ ਹੈਗਾ। ਮੇਰੇ ਹੁੰਦੇ ਤੂੰ ਪਰਵਾਹ ਕਿਹੜੀ ਮੰਨਦਾ ਹੈਗਾ? ਗੱਲ ਤਾਂ ਸੁਣ ਲਿਆ ਕਰ ਤੂੰ। ਹੈ ਹਲੇ ਮੈਨੂੰ ਗਏ ਨੂੰ ਪੰਜ ਤਾਂ ਮਿੰਟ ਹੋਏ ਨੇ। ਹੈ
ਉਹ ਭੈਣ ਗੜਾ ਵਿਆਹ, ਤਿੰਨ ਘਰ ਗਾਹਾਂ ਵੀ ਪਾਣੀ ਵੱਢ ਕੇ ਲੈ ਗਏ, ਪੰਜ ਵੱਜ ਗਏ। ਖਾਏ ਕਿੱਥੇ ਤੂੰ? ਆਲੇ ਦੁਆਲੇ ਤੇਰੇ ਕੋਈ ਹੈਗਾ? ਮੈਨੂੰ ਗੱਲ ਦੱਸ,
ਮੈਂ ਬਕਰੈਨ ਬਕਰੈਨਾ ਜੀਆਂ ਕੋਲੇ ਆ, ਜਿੱਥੇ ਬਕਰੈਨਾ ਜੀਆਂ ਨੇ।
ਬੰਦਾ ਕੋਈ ਹੈਗਾ? ਉਹ ਬੱਕਰਾ ਇੰਨਾ ਦਾ ਹੁਣ ਸਾਰੇ ਕੀਤੀ ਨੇ, ਮੈਨੂੰ ਕੀ ਪਤਾ ਤੂੰ ਫਿਰਦਾ ਕਿੱਥੇ ਡੱਕਿਆ ਗੋਲੀਆਂ ਦਾ। ਗੋਲੀਆਂ ਘੱਟ ਖਾ ਲਿਆ ਕਰ, ਤੈਨੂੰ ਮੈਂ ਵੀਹ ਵਾਰੀ ਕਿਹਾ।
ਚੱਲ ਮੈਂ ਦੇਖ ਕੇ ਦੱਸਦਾ ਤੈਨੂੰ ਜੇ ਕੋਈ ਇੱਥੇ ਹੋਇਆ ਬੰਦਾ ਕੋਠੇ ਇਕੱਠੇ ਕੋਲੇ।
ਉਹ ਤੂੰ ਗੱਲ ਕਰਾ ਮੇਰੀ, ਜੇ ਕੋਈ ਇੱਥੇ ਹੈਗਾ ਕੋਈ ਬੰਦਾ, ਮੈਂ ਉਹਨੂੰ ਪੁੱਛਾਂ ਵੀ ਤੂੰ ਫਿਰਦਾ ਕਿੱਥੇ ਹੈਗਾ।
ਚੱਲ ਮੈਂ ਦੇਖਦਾ ਜੇ ਕੋਈ ਹੋਇਆ। ਉਹ ਬਾਈ ਉਹ ਆ ਗਿਆ ਇੱਕ। ਹੈਲੋ, ਆ ਬਾਈ ਗੱਲ ਕਰੀ ਯਾਰ, ਬਾਈ ਗੱਲ ਕਰੀ ਮਾੜੀ।
ਕੌਣ ਆ ਬਈ?
ਮੇਰਾ ਬਾਈ ਅਹ ਚਾਚਾ ਹੈ ਮੇਰਾ, ਮਾੜੀ ਗੱਲ ਕਰੀ।
ਅੱਛਾ।
ਇਹ ਇਹ ਮੇਰਾ ਯਕੀਨ ਨਹੀਂ ਮੰਨਦਾ ਵੀ ਕਿੱਥੇ ਫਿਰਦਾ ਹੈ।
ਹੈਲੋ
ਉਹ ਬਾਈ ਇਹ ਸਾਡਾ ਬੰਦਾ ਫਿਰਦਾ ਕਿੱਥੇ ਹੈਗਾ?
ਬਈ, ਇਹਦਾ ਪੈਲਸੀਆਂ ਵਾਲੇ ਮੋਗੇ ਤੇ ਫਿਰਦਾ ਗਾ।
ਪਿੱਛੇ ਮੋਗੇ ਤੇ ਕਿਹੜਾ ਜਿਹੜਾ ਭਾਖੜਾ ਕੋਲ, ਭਾਖੜਾ ਦੇ ਵਿੱਚੋਂ ਦਾ ਮੋਪਰ ਵਾਲਾ?
ਹਾਂ, ਉਹ ਮੋਗੇ ਤੇ ਫਿਰਦਾ ਉਹ।
ਉਹ ਬਾਈ ਇਹਨੂੰ ਯਾਰ ਭੈਣ ਕਢਾਵੇ ਨੂੰ ਭੇਜਣਾ, ਗੇੜਾ ਮਾਰਨਾ ਡਾਲੇ ਤੇ ਮੋਗੇ ਸੀ ਜਿਹੜਾ ਤਿੰਨ ਪਿੰਡਾਂ ਦਾ ਸਾਂਝਾ ਆਉਂਦਾ।
ਅੱਛਾ।
ਤੇ ਫਿਰਦਾ ਇਹ ਮੋਫਰ ਵਾਲੇ ਤੇ। ਵੀਰ ਬਣ ਕੇ ਇਹਨੂੰ ਇੱਥੇ ਹੀ ਖੜਾ ਕੇ ਰੱਖ, ਖਾ ਡੱਕਿਆ ਮੈਨੂੰ ਹਨਾ।
ਕੋਈ ਨਾ, ਹਾਂ ਡੱਕਿਆ ਹੋਇਆ ਬਾਈ।
ਹਾਂ, ਮੈਨੂੰ ਕਰਤੂਤ ਦਾ ਪਤਾ ਇਹਦਾ ਪਹਿਲਾਂ ਹੈ ਨਹੀਂ ਬੇਕਰਤੂਤਾ।
ਨਾ ਨਾ ਨਾ, ਮਤਲਬ ਹੀ ਨਹੀਂ,
ਮੈਂ ਆਉਣਾ ਵਾ ਤੇ ਤੂੰ ਇਹਨੂੰ ਰੋਕ ਕੇ ਰੱਖੀ ਇੱਥੇ ਬਾਈ ਬਣ ਕੇ।
ਆ ਜਾ ਆ ਜਾ, ਕੋਈ ਨਾ, ਮੈਂ ਇੱਥੇ ਹੀ ਬਿਠਾ ਲੈਣਾ ਇਹਨੂੰ।
ਬਠੇਰਾ ਬਠੇਰਾ ਆ ਗਿਆ ਮੈਂ।
ਆ ਜਾ ਆ ਜਾ।
ਮਤਲਬ ਹੀ ਨਹੀਂ, ਮਤਲਬ ਹੀ ਨਹੀਂ, ਮਤਲਬ ਹੀ ਨਹੀਂ, ਮਤਲਬ ਹੀ ਨਹੀਂ।
ਆ ਜਾ, ਆਪਾਂ ਇੱਥੇ ਬਹਿਣੇ ਆ।
ਆ ਪਿਆ ਮੇਰਾ ਭੈਣ ਕਿਹੜਾ ਵਾ। ਹੋਰ ਬਾਈ, ਉਹ ਠੀਕ ਆ?
ਵਧੀਆ ਵੀ ਵਧੀਆ, ਵਧੀਆ ਵੀ ਵਧੀਆ। ਆ ਪਿਆ ਤੁਹਾਡਾ ਫੋਨ।
ਆ ਤੈਨੂੰ ਤੇਰੇ ਨਾਲ ਗੱਲ ਹੋਈ ਸੀ?
ਹਾਂ ਹਾਂ, ਮੇਰੇ ਨਾਲ ਹੀ ਹੋਈ ਸੀ ਗੱਲ।
ਅੱਛਾ, ਮੈਂ ਹੀ ਲਾਇਆ ਸੀਗਾ।
ਤੂੰ ਹੀ ਲਾਇਆ ਸੀ ਫੋਨ? ਆ ਪਿਆ ਨੇਟਿਆ।
ਇਹ ਹੈ ਕਿੱਥੇ ਸੀ
ਆ ਤਾਂ ਉਹ ਉੱਥੇ ਜੇ ਫਿਰਦਾ ਸੀਗਾ।
ਤੇ ਇੱਥੇ ਫਿਰ ਕਿਵੇਂ ਆ ਗਿਆ ਦੁਬਾਰੇ? ਉੱਥੇ ਹੀ ਗਿਆ
ਤੂੰ ਭੇਜਿਆ ਹੁਣ।
ਤੇ ਜਦੋਂ ਮੈਂ ਸੀ ਭੇਜਦਾ ਆਪਦੇ ਪਿੰਡ ਵਾਲੀ ਨਾੜ ਤੇ ਸੀ ਭਰਾਵਾ, ਤੁਹਾਡੇ ਪਿੰਡ ਫਿਰਦਾ ਤਾਂ।
ਆ ਸਾਡੇ ਪਿੰਡ ਫਿਰਦਾ ਫਿਰ।
ਤਾਂ ਬਾਈ ਬਣ ਕੇ ਮਦਦ ਕਰ ਮੇਰੀ, ਇਹਨੂੰ ਰਖਾ।
ਉਹ ਬੰਦਾ ਛੋਟੀ ਆ, ਦੇਖ ਮੜਾ ਜਾ।
ਐ ਤਾਂ ਆਪਣੀ ਉਹ ਗਿੜਿਆ ਗਿੜਿਆ ਓਏ, ਉਹ ਪਾਂਗੜਾ ਵਾ ਖੜਾ ਹੋਇਆ।
ਬਈ ਚੱਕ ਕੇ ਪਾਉਣਾ ਪਊ, ਚੱਕ ਕੇ ਪਾਉਣਾ ਪਊ ਬਈ।
ਚੱਕ ਕੇ ਯਾਰ, ਮੇਰੀ ਢੂਈ ਦੁਖਦੀ ਆ, ਤੂੰ ਇੱਥੇ ਬੰਦਾ ਹੋਰ ਹੈਗਾ, ਉਹਨੂੰ ਬੋਲ ਮਾਰ, ਇਹਨੂੰ ਚੱਕ ਕੇ ਪਾਓ ਯਾਰ, ਬਿਠਾਓ ਕਿਰਾ।
ਕੇਰਾਂ ਦਾ ਬਿਠਾਈਏ।
ਓ ਓ
ਭੈਣ ਦਾ ਜਰਾ ਤੈਨੂੰ ਭੇਜਿਆ ਕਿੱਥੇ ਆ ਮੈਂ?
ਮੈਂ ਬੈਠਾ ਤੇ ਉਹ ਬੈਠਾ ਤੇ।
ਉਹ ਭੈਣ ਦਾ ਜਰਾ ਘਰੇ ਨਹੀਂ ਹੈਗਾ, ਇੱਥੇ ਮੋਟਰਸਾਈਕਲ ਤੇ ਬੈਠਾ।
ਉਹ ਬੈਠਾ ਤੇ ਤੂੰ ਬੈਠਾ ਤੇ।
ਇਹਨੂੰ ਯਾਰ ਚੱਕ ਕੇ ਉਹ ਕਰ ਬਾਈ। ਬਈ ਬੈਠ ਯਾਰ ਬਾਈ ਤੂੰ ਮਾਰ।
ਚੱਲ ਚੱਲ। ਚੱਲ।
ਉਹ ਕਹੀ ਧਰ ਬਾਈ ਪਹਿਲਾਂ।
ਚੱਲ।
ਤੋਰ ਦੇ ਖੜ ਜਾ ਹੁਣ, ਚੱਲ ਚੱਲ ਲਾ ਕੀ ਆ।
ਤੇ ਤੂੰ ਬੈਠਾ ਤੇ ਤੂੰ ਬੈਠਾ ਤੇ ਚੱਲ।
ਚਲ ਬਈ ਤੂੰ ਲੈ ਜਾ, ਮੇਰੀ ਪਾਣੀ ਦੀ ਵਾਰੀ ਆ, ਠੀਕ ਆ?
ਉਹ ਬਾਈ ਬਣ ਕੇ ਤੂੰ ਮੇਰੇ ਨਾਲ, ਮੈਂ ਤੈਨੂੰ ਤਾਰ ਨੂੰ ਛੁਡਾ ਕੇ ਆ।
ਬੈਠਾ ਨਹੀਂ ਆਣਾ ਬਈ।
ਉਹ ਬੈਠਾ ਜਾਊਗਾ ਯਾਰ।
ਹਾਂ, ਚੱਲ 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 ਚੱਲ।
ਬਹਿ ਜਾ ਬਾਈ ਯਾਰ। ਬੈਠੀ ਨਾ ਨਹੀਂ। ਆ ਮੈਂ ਹੀ ਦੇਖਦਾ ਭਰਾਵਾ।
ਚੱਲ ਚੱਲ।
ਮੈਂ ਹੀ ਲਿਜਾਨਾ ਇਹਨੂੰ। ਦੁਖੀ ਕਰ ਰੱਖਿਆ ਭੈਣ ਦੇ ਯਾਰ ਨੇ। ਭੈਣ ਖੜਾ ਦੇ ਹਾਲਦਾ ਕਿਉਂ ਆ ਛੱਟਣਾ ਨਹੀਂ।